ਉਹ ਭਾਜੀ, ਕੀ ਕਰਦਾ ਤੁਸੀਂ? ਬਾਜ਼ਾਰ ਬੈਠਾ ਵਿਹਲਾ ਤੇ ਪੂਰਨ ਚੰਦ ਦੇ ਲੱਗਾ ਮੇਲਾ, ਉੱਤੋਂ ਤੁਸੀਂ ਕਰਤੇ 500 ਦੇ 4, 500 ਦੇ 4, 500 ਦੇ 4।
ਆਪਾਂ ਸੇਲ ਲਾਈ ਹੋਈ ਹੈ, ਸੇਲ। ਇਹ ਬਾਜ਼ਾਰ ਸੂਟ ਦੀ ਕੀਮਤ ਹੈ ਭਾਜੀ 250, 300, 350। ਆਪਾਂ ਲਾਤੀ ਹੈ ਜੀ ਸੇਲ 500 ਰੁਪਏ ਦੇ ਚਾਰ ਸੂਟ। ਨਾਲੇ ਭਾਜੀ ਮੀਟਰ ਨਾਲ ਨਾਪ ਕੇ ਦਵਾਂਗੇ, ਪੂਰਾ 5 ਮੀਟਰ, ਮੀਟਰ ਨਾਲ ਨਾਪ ਕੇ 500 ਦੇ ਚਾਰ ਸੂਟ।
ਦੇਖੋ ਜੀ, ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਤੁਸੀਂ ਰੀਸੇਲਰ ਹੋ, ਤੁਸੀਂ ਹੈਗੇ ਦੁਕਾਨਦਾਰ, ਛੇਤੀ ਛੇਤੀ ਆ ਜਾਓ, ਸਕੂਟਰ ਚੱਕੋ, ਮੋਟਰਸਾਈਕਲ ਚਲੋ, ਭਾਵੇਂ ਆ ਜਾਓ ਬੱਸੇ। ਪੂਰਨ ਚੰਦ ਕੰਪਨੀ, ਫੀਲਡਗੰਜ ਰੋਡ।
ਹੁਣ ਤੀਜਾ ਹੋਰ ਵੱਡਾ ਧਮਾਕਾ ਭਾਜੀ।
ਅੱਛਾ।
ਆ ਜਿਹੜੇ ਫੈਂਸੀ ਸੂਟ ਵਧੀਆ ਸ਼ੋਰੂਮਾਂ 'ਚ 5-500 ਰੁਪਏ ਦਾ ਵਿਕਦਾ ਹੈ, 1000 ਰੁਪਏ ਦੇ ਹੋ ਗਏ ਦੋ ਸੂਟ, 2500 ਦੇ ਹੋ ਗਏ ਪੰਜ ਸੂਟ। ਆਪਾਂ ਲਾਤੀ ਹੈ ਜੀ ਸੇਲ 1000 ਦੇ ਪੰਜ ਸੂਟ।
ਕੋਈ ਇਹਦਾ ਮੰਗਦਾ 4000 ਰੁਪਈਆ, ਕੋਈ ਮੰਗਦਾ 3500 ਰੁਪਈਆ, ਉਹ ਸਾਡੇ ਕੋਲ ਆ ਜਾਓ 850 ਰੁਪਏ ਦੇ ਵਿੱਚ।
ਆਹ ਦੇਖੋ ਜੀ, ਗਾਊਨ ਆ ਗਏ ਫੈਂਸੀ। ਆਹ ਦੇਖੋ, ਆ ਮੇਰੇ ਹੱਥ 'ਚ ਗਾਊਨ ਫੜਿਆ ਭਾਜੀ 750 ਰੁਪਏ ਦਾ। ਅਸੀਂ ਇੱਕ ਸੇਲ ਲਾਤੀ ਹੈ ਜੀ 31 ਦਸੰਬਰ ਤੱਕ। ਸਾਨੂੰ ਤੁਸੀਂ ਆ ਕੇ ਇੰਨੀ ਗੱਲ ਕਹਿ ਦਿਓ ਕਿ ਸੇਲ ਵਾਲੇ ਸੂਟ ਦੇ ਦਿਓ, ਕੋਈ ਵੀ ਸੂਟ ਚੱਕ ਲਓ ਜੀ, 350 ਰੁਪਏ ਦਾ ਸੂਟ ਲਾਵਾਂਗੇ ਜੀ। ਕੋਈ ਵੀ ਸੂਟ ਚੱਕੋ 350 ਰੁਪਏ ਦਾ।
ਦੇਖੋ ਜੀ, ਇਹਦੇ ਵਿੱਚ ਕੋਈ 800 ਦਾ, ਕੋਈ 900 ਦਾ, ਕੋਈ 1000 ਦਾ, ਵੈਰਾਈਟੀ ਚੈੱਕ ਕਰ ਲਓ।
ਬਿਲਕੁਲ ਜੀ, ਬਿਲਕੁਲ।
ਪਰ ਤੁਹਾਨੂੰ 350 ਰੁਪਏ ਦੇ ਵਿੱਚ ਮਿਲਣਾ।
ਬਾਜ਼ਾਰ ਵਿਕਦਾ 500 ਦਾ, ਅਸੀਂ ਵੀ ਦੇਣਾ 500 ਦਾ, ਲੇਕਿਨ ਫਾਇਦਾ ਕੀ ਕਰਨਾ ਭਾਜੀ? ਹੁਣ 500 ਨਾਲ ਇੱਕ ਨਾਲ ਇੱਕ ਫ੍ਰੀ ਦੇ ਦੇਣਾ ਭਾਜੀ।
ਤੁਸੀਂ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜਿਹੜਾ ਵੱਧ ਵੀਡੀਓ ਸ਼ੇਅਰ ਕਰੂ, ਆ 11 ਸੂਟ ਤੁਹਾਨੂੰ ਦਵਾਂਗੇ ਬਿਲਕੁਲ ਫ੍ਰੀ।
ਸਿਰਫ 15-20 ਹਜ਼ਾਰ ਰੁਪਈਆ। ਬਿਲਕੁਲ ਠੀਕ ਸੁਣ ਰਹੇ ਹੋ ਜੀ, ਸਿਰਫ 15-20 ਹਜ਼ਾਰ ਰੁਪਇਆ ਲਾ ਕੇ ਕੰਮ ਸ਼ੁਰੂ ਕਰ ਲਓ ਤੇ ਤੁਹਾਡਾ 2-3 ਹਜ਼ਾਰ ਰੁਪਇਆ ਰੋਜ਼ ਦਾ ਬਣੇਗਾ ਜੀ। ਇਸ ਗੱਲ ਦੀ ਜ਼ਿੰਮੇਵਾਰੀ ਹੈ ਤੇ ਗਾਰੰਟੀ ਵੀ ਹੈ ਜੀ।
ਦੇਖੋ ਜੀ, ਦੁਕਾਨਦਾਰ ਕੋਈ ਕਹਿੰਦਾ 5 ਲੱਖ ਲੈ ਕੇ ਆਓ, ਕੋਈ ਕਹਿੰਦਾ 4 ਲੱਖ ਆਓ, ਇਹ ਕਹਿੰਦੇ 20,000 ਲਿਆਓ ਤੇ ਮਹੀਨੇ ਦਾ 60,000 ਰੁਪਈਆ ਕਮਾਓ। ਹੁਣ ਮਹਿੰਗੇ ਹੋਟਲਾਂ 'ਚ ਵੀ ਤੁਸੀਂ ਜਾਣਾ, ਮਹਿੰਗੇ ਸਕੂਲਾਂ 'ਚ ਨਿਆਣਿਆਂ ਨੇ ਵੀ ਤੁਹਾਡੇ ਨੇ ਪੜ੍ਹਨਾ, ਹੁਣ ਐਕਟਿਵਾ ਬਦਲ ਕੇ ਗੱਡੀ ਵੀ ਤੁਸੀਂ ਲੈਣੀ ਆ।
1800 ਰੁਪਏ ਦੇ ਵਿੱਚ ਜੀ।
ਦੇਖੋ ਜੀ, ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ ਦੇਖ ਰਹੇ ਆ, ਦੇਖ ਲਓ, ਹੁਣ ਜਿਹੜੇ ਵੱਡੇ ਵੱਡੇ ਪਰਸ ਬਾਹਾਂ 'ਚ ਪਾ ਕੇ ਆਉਂਦੇ, ਉਹ ਦੁਕਾਨਦਾਰ ਲੁੱਟ ਲੈਂਦੇ ਆ। ਇੱਥੇ ਆ ਜਾਓ, ਜੋ ਰੇਟ ਕਿਹਾ ਉਹੀ ਦੇਣਾ ਤੁਹਾਨੂੰ।
6500 ਰੁਪਏ ਦਾ ਸੂਟ ਬਾਜ਼ਾਰ 'ਚ ਸੇਲ ਹੋ ਰਿਹਾ ਜੀ, ਚੱਕੋ ਜੀ 1950 ਰੁਪਏ ਦਾ ਜੀ। ਬਾਲੀਵੁੱਡ ਡਰੈਸ ਆ ਗਈਆਂ ਆਲੀਆ ਕੱਟ।
ਉਹ ਕਰੀਨਾ ਕਪੂਰ ਵੀ ਆ ਗਏ, ਕਰੀਨਾ ਕਪੂਰ ਆਹ ਦੇਖੋ।
ਆ ਲਓ ਜੀ, 12 12 13 1300 ਚ ਫੈਂਸੀ ਡਰੈਸਾਂ ਲਓ ਭਾਜੀ ਜਿੰਨੀਆਂ ਮਰਜ਼ੀ। ਜੇ ਕਿਰਾਏ ਤੇ ਲੈਣਾ ਤੇ 10,000 ਰੁਪਇਆ ਕਿਰਾਇਆ ਭਾਜੀ ਇੱਕ ਦਿਨ ਦਾ 10,000, ਮੁੱਲ ਲੈਣਾ 25,000। ਆ ਚੱਕੋ ਸਾਰੇ 5 5000, 4500, 55 5500 ਚ ਏਦਾਂ ਦੇ ਲੈ ਕੇ ਚੱਕ ਲਓ ਜੀ ਹੈਵੀ।
ਉਹ ਭਾਜੀ, ਕੀ ਕਰਦਾ ਤੁਸੀਂ? ਬਾਜ਼ਾਰ ਬੈਠਾ ਵਿਹਲਾ ਤੇ ਪੂਰਨ ਚੰਦ ਦੇ ਲੱਗਾ ਮੇਲਾ, ਉੱਤੋਂ ਤੁਸੀਂ ਕਰਤੇ 500 ਦੇ 4, 500 ਦੇ 4, 500 ਦੇ 4। ਜਿਹੜਾ ਬਾਜ਼ਾਰ 'ਚ 500 ਦਾ ਇੱਕ ਮਿਲਦਾ, ਤੁਸੀਂ ਕਹਿੰਦੇ 500 ਦੇ 4 ਲੈ ਜਾਓ। ਪੜਤਾ ਪੁੜਤਾ ਪੈਂਦਾ ਇਹ?
ਭਾਜੀ ਪੜਤਾ ਤਾਂ ਦੇਖਣਾ ਹੀ ਨਹੀਂ, ਆਪਾਂ ਸੇਲ ਲਾਈ ਹੋਈ ਹੈ ਸੇਲ। ਇਹ ਬਾਜ਼ਾਰ ਸੂਟ ਦੀ ਕੀਮਤ ਹੈ ਭਾਜੀ 250, 300, 350। ਆਪਾਂ ਲਾਤੀ ਹੈ ਜੀ ਸੇਲ 500 ਰੁਪਏ ਦੇ ਚਾਰ ਸੂਟ। ਤੱਗੜ ਸਾਹਿਬ, ਚਾਰ ਚਾਰ।
ਦੇਖੋ ਜੀ, 500 ਦੇ 4, ਭਾਵੇਂ ਇਹਦਾ ਬਣਾ ਲਓ ਟੌਪ, ਭਾਵੇਂ ਇਹਦਾ ਬਣਾ ਲਓ ਸੂਟ, ਭਾਵੇਂ ਇਹਦਾ ਬਣਾ ਲਓ ਗੌਣ, ਮਰਜ਼ੀ ਤੁਹਾਡੀ। 500 ਦੇ 4 ਚੈਲੰਜ ਦੇ ਨਾਲ ਇੰਨਾ ਸਸਤਾ ਰੇਟ ਨਾ ਦਿੱਤਾ ਨਾ ਕਿਸੇ ਨੂੰ ਦੇ ਹੋਣਾ।
ਭਾਜੀ ਕਿਸੇ ਕੋਲ ਨਹੀਂ ਦੇ ਹੋਣਾ ਭਾਜੀ। 500 ਦੇ ਚਾਰ ਸੂਟ ਅੱਜ ਤੱਕ ਪੂਰੇ ਪੰਜਾਬ 'ਚ ਨਾ ਕਿਸੇ ਨੇ ਦਿੱਤੇ ਆ ਨਾ ਦੇਣੇ ਆ। ਨਾਲੇ ਭਾਜੀ ਮੀਟਰ ਨਾਲ ਨਾਪ ਕੇ ਦਵਾਂਗੇ, ਪੂਰਾ 5 ਮੀਟਰ, ਮੀਟਰ ਨਾਲ ਨਾਪ ਕੇ 500 ਦੇ ਚਾਰ ਸੂਟ। ਇਹ ਤਾਂ ਸਾਡੀ ਹੈਗੀ ਪਹਿਲੀ ਸੇਲ। ਦੂਜੀ ਸੇਲ 'ਚ ਇਸ ਤੋਂ ਵੱਡਾ ਧਮਾਕਾ।
ਇਹ ਆ ਗਈ ਜੀ ਰਿੰਕਲ ਕ੍ਰਸ਼ ਕੱਪੜਾ ਪਏਗਾ ਜੀ ਸਰਦੀਆਂ ਦੇ ਵਿੱਚ। ਤੁਸੀਂ ਕਿਸੇ ਦੁਕਾਨ ਤੇ ਜਾਂਦੇ ਹੋ ਸਰਦੀਆਂ ਦਾ ਸੂਟ ਲੈਣ, ਸ਼ੁਰੂਆਤ ਕਰਦੇ ਆ ਜੀ 400 500 ਤੋਂ। ਆਪਾਂ ਲਾਤੀ ਹੈ ਜੀ ਬਹੁਤ ਵੱਡੀ ਸੇਲ, 600 ਰੁਪਏ ਦੇ ਚਾਰ ਸੂਟ। ਆਹ ਚੈੱਕ ਕਰੋ ਜੀ, ਸਰਦੀਆਂ ਦਾ ਕੱਪੜਾ ਆ ਗਿਆ, 600 ਦੇ ਚਾਰ, 600 ਦੇ ਚਾਰ, 600 ਦੇ ਚਾਰ।
ਦੇਖੋ ਜੀ, ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਤੁਸੀਂ ਰੀਸੇਲਰ ਹੋ, ਤੁਸੀਂ ਹੈਗੇ ਦੁਕਾਨਦਾਰ, ਛੇਤੀ ਛੇਤੀ ਆ ਜਾਓ, ਸਕੂਟਰ ਚੱਕੋ, ਮੋਟਰਸਾਈਕਲ ਚਲੋ, ਭਾਵੇਂ ਆ ਜਾਓ ਬੱਸੇ, ਪੂਰਨ ਚੰਦ ਕੰਪਨੀ, ਫੀਲਡਗੰਜ ਰੋਡ, ਚੱਕੋ 600 ਦੇ ਚਾਰ।
ਚਲੋ ਜੀ, 600 ਦੇ ਚਾਰ ਤੇ ਡਿਜ਼ਾਈਨ ਮਿਲ ਜਾਣਗੇ ਭਾਜੀ 100 ਤੋਂ 150। ਸੂਟ ਦਵਾਂਗੇ ਪੂਰਾ ਮੀਟਰ ਨਾਲ ਨਾਪ ਕੇ, 1 ਇੰਚ ਘੱਟ ਹੋਏਗਾ 10,000 ਰੁਪਏ ਦੀ ਸ਼ਰਤ ਹੈ ਜੀ। 10,000 ਰੁਪਏ ਆਪਾਂ ਹੱਥੋਂ ਦੇ ਕੇ ਭੇਜਾਂਗੇ ਜੇ 1 ਇੰਚ ਵੀ ਕੱਪੜਾ ਘੱਟ ਹੋਏਗਾ। ਪੂਰੇ ਸੂਟ ਦਾ ਕੱਪੜਾ, 600 ਦੇ ਚਾਰ ਸੂਟ। ਹੁਣ ਤੀਜਾ ਹੋਰ ਵੱਡਾ ਧਮਾਕਾ ਭਾਜੀ।
ਅੱਛਾ।
ਆ ਜਿਹੜੇ ਫੈਂਸੀ ਸੂਟ ਵਧੀਆ ਸ਼ੋਰੂਮਾਂ 'ਚ 5-500 ਰੁਪਏ ਦਾ ਵਿਕਦਾ ਹੈ, 1000 ਰੁਪਏ ਦੇ ਹੋ ਗਏ ਦੋ ਸੂਟ, 2500 ਦੇ ਹੋ ਗਏ ਪੰਜ ਸੂਟ। ਆਪਾਂ ਲਾਤੀ ਹੈ ਜੀ ਸੇਲ 1000 ਦੇ ਪੰਜ ਸੂਟ।
ਆਹ ਦੇਖੋ ਜੀ, 1000 ਦੇ ਪੰਜ ਇਹੀ ਸੂਟ ਜਿਹੜੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ, ਭੂਆ ਤੋਂ, ਮਾਸੀ ਤੋਂ, ਚਾਚੀ ਤੋਂ ਮੰਗਵਾਉਂਦੇ ਸੀ, ਉਹੀ ਸੂਟ ਪੂਰਨ ਚੰਦ ਤੇ ਆ ਗਏ 1000 ਦੇ ਪੰਜ, ਮਤਲਬ 200 ਰੁਪਏ ਦਾ ਇੱਕ। ਥਾਪੀਆਂ ਮਾਰ ਮਾਰ ਧੋ ਲਿਓ, ਥਾਪੀ ਟੁੱਟ ਜਾਣੀ, ਸੂਟ ਨੂੰ ਹੋਣਾ ਹੀ ਕੁਛ ਨਹੀਂ।
ਕੁਛ ਨਹੀਂ ਹੋਣਾ ਭਾਜੀ ਇਹਦੀ। ਤੁਸੀਂ ਭਾਵੇਂ ਸੂਟ ਬਣਾਓ, ਭਾਵੇਂ ਬਣਾਓ ਡਰੈਸਾਂ, ਭਾਵੇਂ ਬਣਾਓ ਕੋਟ ਸੈੱਟ, ਭਾਵੇਂ ਬਣਾਓ ਫਰਾਕਾਂ, 1000 ਦੇ ਪੰਜ ਸੂਟ। ਸੌਰੀ ਭਾਜੀ,
ਭਾਜੀ ਗਰਮ ਸੂਟ ਦਿਓ ਯਾਰ, ਠੰਡ ਹੋਈ ਆ, ਧੁੰਦ ਪੈਂਦੀ, ਕਿਹੜੇ ਚੱਕਰ 'ਚ ਪਏ ਹੋ?
ਭਾਜੀ ਲੋ ਜੀ, ਤੀਸਰਾ ਸਭ ਤੋਂ ਵੱਡਾ ਧਮਾਕਾ ਜੀ, ਇਹ ਲੱਗਿਆ ਜੀ, ਸੇਲਾਂ ਦਾ ਮਹੀਨਾ ਜੀ, ਪੂਰਾ 31 ਦਸੰਬਰ ਤੱਕ ਦੀ ਸੇਲ ਹੈ ਜੀ। ਇਹ ਆ ਗਏ ਜੀ ਗਰਮ ਸ਼ਾਲ ਸੂਟ ਪਿਓਰ ਪਸ਼ਮੀਨੇ ਵਾਲੇ, ਜਿਹੜੇ 5-500 ਰੁਪਏ ਦਾ ਸੂਟ ਵਿਕਦਾ ਜੀ। ਹੁਣ ਆਹ ਸੇਲ ਦਾ ਕੀ ਫਾਇਦਾ ਜੀ? ਬਾਜ਼ਾਰ ਵਿਕਦਾ 500 ਦਾ, ਅਸੀਂ ਵੀ ਦੇਣਾ 500 ਦਾ, ਲੇਕਿਨ ਫਾਇਦਾ ਕੀ ਕਰਨਾ ਭਾਜੀ? ਹੁਣ 500 ਨਾਲ ਇੱਕ ਨਾਲ ਇੱਕ ਫ੍ਰੀ ਦੇ ਦੇਣਾ ਭਾਜੀ। ਲੋ ਜੀ,
ਚਲੋ ਜੀ, 500 ਦੇ ਦੋ, ਇੱਕ ਪਾ ਦੂਜਾ ਧੋ, ਚੱਕੋ। ਰੰਗ ਵੀ ਤੁਹਾਨੂੰ ਵੱਖੋ ਵੱਖਰੇ ਦੇਣੇ ਆ, ਕੋਈ 500 ਨਹੀਂ ਲੈਣਾ, ਕੋਈ 600 ਨਹੀਂ ਲੈਣਾ
ਆਹ ਸ਼ਾਲ ਆ ਗਈ ਤੱਗੜ ਸਾਹਿਬ, ਸ਼ਾਲ ਆ ਗਈ 500 ਦੇ ਦੋ ਭਾਜੀ, 500 ਦੇ ਦੋ। ਡਿਜ਼ਾਈਨ ਵੰਨ ਸਵੰਨੇ, ਸੋਹਣੇ ਸੋਹਣੇ ਡਿਜ਼ਾਈਨ, 40-50 ਡਿਜ਼ਾਈਨ ਰੋਜ਼ ਨਵੇਂ ਆਉਂਦੇ ਆ ਭਾਜੀ। 500 ਦੇ ਦੋ, 500 ਦੇ ਦੋ। ਦੇਖੋ ਜੀ, ਡਿਜ਼ਾਈਨ ਖਤਮ ਹੀ ਨਹੀਂ ਹੋਣ ਤੇ ਆ ਰਹੇ। 500 ਦੇ ਦੋ ਸੂਟ ਭਾਜੀ, ਜਿੰਨੇ ਮਰਜ਼ੀ ਲੈ ਜਾਓ, 500 ਦੇ ਦੋ ਸੂਟ ਸ਼ਾਲ ਵਾਲੇ ਗਰਮ ਸੂਟ। ਪੂਰਨ ਚੰਦ ਤੇ ਸੇਲ ਲੱਗ ਗਈ ਹੈ 31 ਦਸੰਬਰ ਤੱਕ ਤੇ ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ। ਸਿਰਫ 15-20 ਹਜ਼ਾਰ ਰੁਪਈਆ, ਬਿਲਕੁਲ ਠੀਕ ਸੁਣ ਰਹੇ ਹੋ ਜੀ, ਸਿਰਫ 15-20 ਹਜ਼ਾਰ ਰੁਪਇਆ ਲਾ ਕੇ ਕੰਮ ਸ਼ੁਰੂ ਕਰ ਲਓ ਤੇ ਤੁਹਾਡਾ 2-3 ਹਜ਼ਾਰ ਰੁਪਇਆ ਰੋਜ਼ ਦਾ ਬਣੇਗਾ ਜੀ। ਇਸ ਗੱਲ ਦੀ ਜ਼ਿੰਮੇਵਾਰੀ ਹੈ ਤੇ ਗਰੰਟੀ ਵੀ ਹੈ ਜੀ। ਹਜ਼ਾਰਾਂ ਲੋਕ ਸਾਡੇ ਨਾਲ ਜੁੜ ਕੇ ਘਰੇ ਬੈਠੇ ਆਪਣਾ ਕੰਮ ਕਰ ਰਹੇ ਹੈ ਤੇ 2-3 ਹਜ਼ਾਰ ਰੁਪਏ ਰੋਜ਼ ਦਾ ਬਣਾ ਰਹੇ ਹੈ ਤੇ 2000 ਦਾ ਮਤਲਬ ਹੋ ਗਿਆ ਜੀ 60,000 ਰੁਪਏ ਮਹੀਨਾ। ਹੁਣ 50-60 ਹਜ਼ਾਰ ਰੁਪਏ ਮਹੀਨਾ ਕਮਾਉਣਾ ਕੋਈ ਔਖਾ ਨਹੀਂ ਰਿਹਾ ਜੇ ਤੁਸੀਂ ਆਪਦਾ ਕੰਮ ਕਰਦੇ ਹੋ ਸਿਰਫ 20,000 ਰੁਪਇਆ ਲਾ ਕੇ, ਤੇ ਗਰੰਟੀ ਹੈ ਜੀ ਤੁਹਾਡੇ ਪੈਸੇ ਬਣਨਗੇ ਹੀ ਬਣਨਗੇ।
ਜੀ। ਦੇਖੋ ਜੀ, ਦੁਕਾਨਦਾਰ ਕੋਈ ਕਹਿੰਦਾ 5 ਲੱਖ ਲੈ ਕੇ ਆਓ, ਕੋਈ ਕਹਿੰਦਾ 4 ਲੱਖ ਆਓ, ਇਹ ਕਹਿੰਦੇ 20,000 ਲਿਆਓ ਤੇ ਮਹੀਨੇ ਦਾ 60,000 ਰੁਪਈਆ ਕਮਾਓ। ਹੁਣ ਮਹਿੰਗੇ ਹੋਟਲਾਂ 'ਚ ਵੀ ਤੁਸੀਂ ਜਾਣਾ, ਮਹਿੰਗੇ ਸਕੂਲਾਂ 'ਚ ਨਿਆਣਿਆਂ ਨੇ ਵੀ ਤੁਹਾਡੇ ਨੇ ਪੜ੍ਹਨਾ, ਹੁਣ ਐਕਟਿਵਾ ਬਦਲ ਕੇ ਗੱਡੀ ਵੀ ਤੁਸੀਂ ਲੈਣੀ ਆ। ਆ ਜਾਓ ਛੇਤੀ ਛੇਤੀ। ਤੁਸੀਂ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ, ਦਿੱਲੀ, ਜਿੱਥੇ ਮਰਜ਼ੀ ਬੈਠੇ ਹੋ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ। ਭਾਜੀ, ਜਿੱਥੇ ਮਰਜ਼ੀ ਸ਼ਿਪਿੰਗ ਕਰ ਦੋਗੇ?
ਭਾਜੀ ਆਲ ਓਵਰ ਇੰਡੀਆ 'ਚ ਤੁਸੀਂ ਜਿੱਥੇ ਮਰਜ਼ੀ ਕੱਪੜਾ ਮੰਗਾ ਲੋਗੇ ਜੀ, ਉੱਥੇ ਪਹੁੰਚ ਕਰਾਂਗੇ।
ਹੁਣ ਆ ਗਿਆ ਜੀ ਕਢਾਈਆਂ ਬੁਟੀਕਾਂ ਵਾਲੇ ਸੂਟ। ਆਹ ਲਓ ਜੀ, ਪਿਓਰ ਮਸਲੀਨ ਦਾ ਸੂਟ ਆ ਗਿਆ ਜੀ, ਧਾਗੇ ਦਾ ਕੰਮ ਆਏਗਾ, ਨਾਲ ਆਏਗਾ ਜੀ ਦੁਪੱਟਾ। ਬਾਜ਼ਾਰ ਦੀ ਕੀਮਤ ਹੈ ਜੀ 600, 700, 800, ਜੋ ਲੱਗੀ ਲਾਈ ਜਾਂਦੇ ਆ ਜੀ ਦੁਕਾਨਦਾਰ, ਜੋ ਰੇਟ ਮੂੰਹੋਂ ਨਿਕਲਦਾ ਬੋਲ ਦਿੰਦੇ ਆ। ਆਪਾਂ ਦੇਣਾ ਜੀ ਸਿਰਫ 195 ਰੁਪਏ ਦਾ ਸੂਟ।
ਆ ਦੇਖੋ ਜੀ, ਬੁਲਬੁਲ ਦੇ ਬੱਚੇ ਵਰਗੇ ਸੂਟ ਦੇ ਰਹੇ ਆ ਟੌਪ ਟੌਪ ਦੇ। ਸਾਰਾ ਪੰਜਾਬ ਘੁੰਮ ਲਿਓ, ਬਾਜ਼ਾਰ ਘੁੰਮ ਲਿਓ, 195 ਨਹੀਂ ਮਿਲਣਾ ਤੁਹਾਡੇ ਇੱਕ ਸੂਟ ਪਿੱਛੇ।
ਲੋ ਭਾਜੀ, ਗਲੇਸ ਕਾਟਨ ਦਾ ਸੂਟ ਆ ਗਿਆ ਜੀ, ਬਹੁਤ ਵੱਡਾ ਗਲੇਸ ਕਾਟਨ ਦਾ ਸੂਟ ਚੈੱਕ ਕਰ ਲਓ ਜੀ, ਨਾਲ ਦੇ ਦਾਂਗੇ ਦੁਪੱਟਾ, ਡਿਜ਼ਾਈਨ ਦੇ ਦਾਂਗੇ 10 ਤੋਂ 15। ਬਾਜ਼ਾਰ ਦੀ ਕੀਮਤ 700, 800, ਆਪਾਂ ਦੇਣਾ ਜੀ 350 ਰੁਪਏ ਦਾ ਸੂਟ। ਸਰਦੀਆਂ ਦੇ ਸੂਟ, ਨਾਲ ਆਏਗੀ ਜੀ ਸ਼ਾਲ। 800, 900 ਦਾ ਸੂਟ ਕਰਤਾ ਜੀ ਸਿਰਫ 325 ਰੁਪਏ ਦਾ। ਭਾਜੀ ਚੈੱਕ ਕਰ ਲਓ ਜੀ, ਵੱਡੀ ਸ਼ਾਲ ਦੇ ਨਾਲ, 2.5 ਮੀਟਰ ਦੀ ਸ਼ਾਲ ਨਾਲ 325 ਰੁਪਏ ਦਾ ਸੂਟ। ਆਹ ਸਟਾਕ ਲੱਗਿਆ ਭਾਜੀ, ਕੈਮਰਾ ਮਾਰ ਦਿਓ। 40 ਤੋਂ 50 ਡਿਜ਼ਾਈਨ ਅੱਜ ਨਵੇਂ ਆਏ ਆ ਜੀ, ਕੱਲ ਵੀ ਨਵੇਂ ਆਣਗੇ, ਪਰਸੋਂ ਵੀ ਨਵੇਂ ਆਣਗੇ। 325, 275, 350, 250, 275, 300, 300, 300। ਜਿਹੜਾ ਮਰਜ਼ੀ ਸ਼ਾਲ ਵਾਲਾ ਸੂਟ ਚੱਕੋ ਜੀ, 800, 900 ਵਾਲਾ ਸੂਟ ਕਰਤਾ ਜੀ ਸਿਰਫ 300 ਰੁਪਏ ਦਾ। ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ ਜੀ ਲੁਧਿਆਣੇ।
ਭਾਜੀ ਦੱਸ ਦਿਓ ਵੀ ਜਿਹੜੇ ਲੋਕਾਂ ਨੇ ਥੋੜੇ ਪੈਸੇ ਲਾ ਕੇ ਦੁਕਾਨਾਂ ਬਣਾ ਲਈਆਂ, ਕਾਮਯਾਬ ਹੋ ਗਏ, ਉਹਨਾਂ ਨੂੰ ਕਰਨਾ ਕੀ ਪੈਣਾ?
ਕੱਪੜਾ ਇੰਨਾ ਕੁ ਵਧੀਆ ਵਪਾਰ ਹੈ, ਜਦੋਂ ਵੀ ਤੁਸੀਂ ਇਹਨੂੰ ਲਿਫਾਫੇ ਚੋਂ ਕੱਢੋਗੇ, ਇਹ 50 ਪੈਸੇ ਦੇ ਲਿਫਾਫੇ ਚੋਂ ਜਦੋਂ ਵੀ ਤੁਸੀਂ ਸੂਟ ਕੱਢੋਗੇ, ਨਵੇਂ ਤੋਂ ਨਵਾਂ ਹੀ ਨਿਕਲਣਾ ਜੀ, ਚਾਹੇ ਸਾਲ ਬਾਅਦ ਕੱਢ ਲਓ। ਅੱਜ ਤੁਸੀਂ ਮਠਿਆਈ ਦਾ ਕੰਮ ਕਰ ਲਓ, 4 ਦਿਨ ਬਾਅਦ ਖਰਾਬ ਹੋ ਜਾਣੀ ਹੈ ਜੀ। ਜੁਐਲਰੀ ਦਾ ਕੰਮ ਕਰ ਲਓ, 4 ਦਿਨ ਬਾਅਦ ਕਾਲੀ ਪੈ ਜਾਣੀ ਹੈ, ਤੁਹਾਡੇ ਪੈਸੇ ਵੇਸਟ ਹੈ। ਕੱਪੜਾ ਇੱਕ ਇਹੋ ਜਿਹੀ ਚੀਜ਼ ਹੈ, ਜਦੋਂ ਮਰਜ਼ੀ ਲਿਫਾਫੇ 'ਚੋਂ ਸੂਟ ਕੱਢੋ, ਇਹਨੂੰ ਵੇਚ ਲਓ ਜੀ, 200, 400 ਰੁਪਏ ਮੁਨਾਫਾ ਦੇ ਕੇ ਹੀ ਜਾਏਗਾ ਜੀ।
ਭਾਜੀ ਬੜਾ ਸੋਹਣਾ ਸੂਟ ਆ, ਰੇਟ ਕੀ ਇਹਦਾ?
ਭਾਜੀ ਬਾਜ਼ਾਰ ਤਾਂ ਬਹੁਤ ਮਹਿੰਗੇ ਵਿਕਦੇ, ਸ਼ੋਰੂਮ ਵਾਲੀ ਆਈਟਮ ਹੈ ਜੀ, ਇਹ ਕੋਈ ਆਮ ਦੁਕਾਨਦਾਰ ਨਹੀਂ ਰੱਖਦਾ। ਇਹ ਹੈਗਾ ਜੀ ਬਨਾਰਸੀ ਸੂਟ। ਆ ਬਾਜ਼ਾਰ ਮੇਰੀਆਂ ਭੈਣਾਂ ਨੂੰ ਪਤਾ ਹੋਣਾ ਜੀ, ਬੈਠੇ ਜਿਹੜੇ ਅੱਜ ਵੀਡੀਓ 'ਚ ਦੇਖ ਰਹੇ ਆ ਜੀ, ਇਹ 15-1500 ਦਾ ਸੂਟ ਵਿਕਦਾ ਜੀ। ਆ ਗਈ ਜੀ ਇਹਦੀ ਕੈਟਲੋਗ, ਇਹ ਵਧੀਆ ਕੰਪਨੀਆਂ ਦੇ ਮਾਲ ਹੈ ਜੀ, ਆਪਾਂ ਦੇਣਾ ਜੀ ਸਿਰਫ 450 ਰੁਪਏ ਦਾ।
ਲਓ 450 ਦੇ ਵਿੱਚ ਤੁਹਾਨੂੰ ਮਾਡਲ ਬਣਾਉਣਾ। ਦੇਖੋ ਇਦਾਂ ਐਕਟਰੀਆਂ ਵਾਂਗੂ ਮਾਰੋ ਚਮਚਮ ਕਰਦੇ ਫਿਰੋਂਗੇ 450 ਦੇ ਵਿੱਚ। ਆਹ ਦੇਖੋ ਡਿਜ਼ਾਈਨ ਚੈੱਕ ਕਰ ਲਓ ਤੁਸੀਂ, ਹਨਾ। ਸੋ ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਦੇ ਕੱਪੜੇ ਲੈਣਾ, ਤੁਸੀਂ ਦਾਜ ਦੇ ਕੱਪੜੇ ਲੈਣਾ, ਤੁਹਾਡਾ ਬਹੁਤ ਸਾਰਾ ਫਾਇਦਾ ਚੈਲੰਜ ਦੇ ਨਾਲ। ਜਿਹੜਾ 1 ਲੱਖ ਰੁਪਏ ਦਾ ਕੱਪੜਾ ਬਾਜ਼ਾਰ 'ਚ ਇੱਥੋਂ ਲੈ ਜਾਓ ਸਿਰਫ 30,000 ਰੁਪਏ ਦੇ ਵਿੱਚ ਤੁਸੀਂ ਲੈ ਜਾਓ।
ਬਿਲਕੁਲ ਜੀ ਬਿਲਕੁਲ। ਆਹ ਦੇਖੋ ਜੀ, ਮਸਲੀਨ ਦਾ ਸੂਟ ਆ ਗਿਆ ਜੀ, ਹੈਵੀ ਕੰਟਰਾਸਟ ਮਸਲੀਨ ਦਾ ਸੂਟ। ਇਹ ਬੁਟੀਕ ਦਾ ਪੀਸ ਹੈ ਜੀ, 1000 1200 ਕੀਮਤ ਹੈ ਬਾਜ਼ਾਰ ਦੇ ਵਿੱਚ, ਆਪਾਂ ਦੇਣਾ ਜੀ 395 ਰੁਪਏ ਦਾ ਸੂਟ। ਇਹ ਕਹਿੰਦੇ ਨਾਲ ਨਾਲ 31 ਦਸੰਬਰ ਤੱਕ ਹੋਰ ਬਹੁਤ ਵੱਡੀ ਸੇਲ ਲਾ ਲੱਗਿਆ ਜੀ। ਸਾਡੇ ਕੋਲ ਫੈਕਟਰੀ ਤੋਂ ਮਾਲ ਆਇਆ ਜੀ, ਘੱਟੋ ਘੱਟ 5-700 ਸੈੱਟ, ਮਤਲਬ 4-5 ਹਜ਼ਾਰ ਸੂਟ ਆਇਆ ਜੀ। ਉਹਦੇ 'ਚ ਅਸੀਂ ਨਹੀਂ ਦੇਖਣਾ ਕਿ ਸੂਟ ਹੈਗਾ 1000 ਵਾਲਾ, ਅਸੀਂ ਨਹੀਂ ਦੇਖਣਾ ਕਿ ਸੂਟ ਹੈਗਾ 500 ਵਾਲਾ, ਅਸੀਂ ਨਹੀਂ ਦੇਖਣਾ 800 ਵਾਲਾ। ਅਸੀਂ ਇੱਕ ਸੇਲ ਲਾਤੀ ਹੈ ਜੀ 31 ਦਸੰਬਰ ਤੱਕ। ਸਾਨੂੰ ਤੁਸੀਂ ਆ ਕੇ ਇੰਨੀ ਗੱਲ ਕਹਿ ਦਿਓ ਕਿ ਸੇਲ ਵਾਲੇ ਸੂਟ ਦੇ ਦਿਓ, ਕੋਈ ਵੀ ਸੂਟ ਚੱਕ ਲਓ ਜੀ, 350 ਰੁਪਏ ਦਾ ਸੂਟ ਲਾਵਾਂਗੇ ਜੀ। ਕੋਈ ਵੀ ਸੂਟ ਚੱਕੋ 350 ਰੁਪਏ ਦਾ।
ਦੇਖੋ ਜੀ ਇਹਦੇ ਵਿੱਚ ਕੋਈ 800 ਦਾ, ਕੋਈ 900 ਦਾ, ਕੋਈ 1000 ਦਾ, ਵੈਰਾਈਟੀ ਚੈੱਕ ਕਰ ਲਓ, ਪਰ ਤੁਹਾਨੂੰ 350 ਰੁਪਏ ਦੇ ਵਿੱਚ ਮਿਲਣਾ, ਭਾਵੇਂ ਜਿਹੜਾ ਮਰਜ਼ੀ ਲੈ ਜਾਓ।
ਬਿਲਕੁਲ ਜੀ ਬਿਲਕੁਲ, 350 ਆ ਲਓ, ਆ ਲਓ ਜੀ, 350 ਰੁਪਏ ਦਾ ਕਢਾਈ ਵਾਲਾ ਸੂਟ।
ਆਹ ਵੀ ਦੇਖੋ ਫੁਲਕਾਰੀ, ਆਹ ਵੀ ਚੱਕੋ ਫੁਲਕਾਰੀ ਸੂਟ ਹਨਾ। ਹੁਣ ਜਾਗੋ ਜੂਗੋ ਤੋਂ ਜਾਣਾ, ਪਾਰਟੀ ਤੇ ਜਾਣਾ, ਪਾ ਕੇ ਜਾਓ।
ਆ ਲਓ ਜੀ, ਦੁਪੱਟੇ ਚੈੱਕ ਕਰੋ ਭਾਜੀ, ਦੁਪੱਟੇ ਚੈੱਕ ਕਰੋ, 350 ਚ ਕਿਹੜੇ ਦੇ ਰਹੇ ਆ, ਦੁਪੱਟੇ ਚੈੱਕ ਕਰੋ, ਕੱਲੇ ਕੱਲੇ ਸੂਟ।
ਦੁਪੱਟਿਆਂ ਦੇ ਨਾਲ ਚਮ ਚਮ ਕਰਦੇ ਸੂਟ ਚੈੱਕ ਕਰੋ। ਆ ਦੇਖੋ 350, 350, 350 ਚੱਕ ਲਓ, ਲੱਟ ਲਓ ਮੇਲਾ।
ਆ ਲਓ ਜੀ, ਸਿਲਕ ਦੇ ਸੂਟ, ਮਾਰੋ ਜੀ ਕੈਮਰਾ, ਸਿਲਕ ਦਾ ਸੂਟ ਆ ਗਿਆ ਜੀ, ਨਾਲ ਆ ਗਿਆ ਜੀ ਗਰਲਿਸ਼ ਦੁਪੱਟਾ। 350 ਰੁਪਏ ਦੀ ਰੇਂਜ ਹੈ ਜੀ, ਜਦੋਂ ਮਰਜ਼ੀ ਆ ਕੇ ਲੈ ਜਾਓ, ਕੱਲੇ ਕੱਲੇ ਸੈੱਟ ਹੈ ਜੀ। 31 ਦਸੰਬਰ ਤੱਕ ਦੀ ਬਹੁਤ ਵੱਡੀ ਸੇਲ ਹੈ ਜੀ 350 ਰੁਪਏ 'ਚ। ਸੋ ਜੇ ਤੁਸੀਂ ਵਪਾਰ ਸ਼ੁਰੂ ਕਰਨਾ ਹੈ, ਸਿਰਫ 15,000 ਰੁਪਏ ਨਾਲ ਸਾਡੀ ਸੇਲ ਦਾ ਮਾਲ ਹੀ ਲੈ ਜਾਓ, ਤੁਹਾਡਾ ਚੰਗਾ ਅੱਛਾ ਖਾਸਾ ਮਾਲ ਬਣ ਜਾਣਾ। ਔਰ 15,000 ਦਾ 30,000 ਇੱਕ ਹਫ਼ਤੇ ਦੇ ਵਿੱਚ ਵਿੱਚ ਹੋਏਗਾ ਜੀ, ਮੈਂ ਤੁਹਾਨੂੰ ਗਰੰਟੀ ਦਿੰਦਾ ਜੀ। ਐਦਾਂ ਦੇ 15-1500 ਵਾਲੇ ਸੂਟ ਤੁਹਾਨੂੰ 350 ਚ ਅਸੀਂ ਦੇਣੇ ਆ ਜੀ। ਪੂਰੀ ਰਿਸ਼ਤੇਦਾਰੀ 'ਚ ਟੋਰਾ ਹੋ ਜਾਣੀ ਹੈ ਜਦੋਂ ਤੁਸੀਂ ਲੈਣ ਦੇਣ ਕਰਨਾ ਹੈ ਜੀ। ਗਰੰਟੀ ਹੈ ਜੀ ਇਸ ਚੀਜ਼ ਦੀ। 31 ਦਸੰਬਰ ਤੋਂ ਪਹਿਲੇ ਪਹਿਲੇ ਪੂਰਨ ਚੰਦ ਕੰਪਨੀ ਤੇ ਵਿਜ਼ਿਟ ਕਰ ਲਓ ਜੀ।
ਦੇਖੋ ਜੀ, ਇਹ 11 ਸੂਟ ਤੁਹਾਨੂੰ ਦੇ ਰਹੇ ਨੇ ਬਿਲਕੁਲ ਫ੍ਰੀ, ਰੁਪਈਆ ਲੈਣਾ ਹੀ ਕੋਈ ਨਹੀਂ। ਤੁਸੀਂ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਜਿਹੜਾ ਵੱਧ ਵੀਡੀਓ ਸ਼ੇਅਰ ਕਰੂ ਆ 11 ਸੂਟ ਤੁਹਾਨੂੰ ਦਵਾਂਗੇ ਬਿਲਕੁਲ ਫ੍ਰੀ। ਭਾਜੀ ਦਿਖਾਓ ਲਹਿੰਗਾ ਸ਼ਹਿੰਗਾ ਵੀ ਦਿਖਾ ਦਿਓ ਕੁਝ।
ਬਿਲਕੁਲ ਜੀ, ਬਿਲਕੁਲ। ਚਲੋ ਭਾਜੀ ਆਜੋ, ਹੁਣ ਤੁਹਾਨੂੰ ਦਿਖਾਣੇ ਜੀ ਬ੍ਰਾਈਡਲ ਸੂਟ, ਵਧੀਆ ਦਾਜ ਵਰੀ ਵਾਲੇ ਸੂਟ।
ਲਓ ਜੀ, ਸੂਟਾਂ ਨਾਲ ਨਾਲ ਡਰੈਸਾਂ ਦੇ ਵਿੱਚ ਵੀ ਪੂਰੇ ਪਟਾਕੇ ਪਾਤੇ ਪਟਾਕੇ। ਆਹ ਦੇਖੋ, ਜਿਹੜੀ ਮਰਜ਼ੀ ਦੁਕਾਨ ਤੇ ਚਲ ਜਾਓ, ਜਿਹੜੇ ਮਰਜ਼ੀ ਸ਼ੋਰੂਮ ਚਲ ਜਾਓ, ਮੈਂ ਚੈਲੰਜ ਕਰਦਾ, ਭਾਵੇਂ ਪ੍ਰਨੋਟ ਤੇ ਲਿਖਾ ਲਓ, ਕੋਈ ਇਹਦਾ ਮੰਗਦਾ 4000 ਰੁਪਈਆ, ਕੋਈ ਮੰਗਦਾ 3500 ਰੁਪਈਆ, ਉਹ ਸਾਡੇ ਕੋਲ ਆ ਜਾਓ 850 ਰੁਪਏ ਦੇ ਵਿੱਚ। 850 ਰੁਪਏ 'ਚ ਕਹਿ ਰਿਹਾ, 850 'ਚ, 850 ਦੇ ਵਿੱਚ ਡਰੈਸ ਦੇ ਦੇਣੀ ਆ। ਬਾਜ਼ਾਰ ਦੇ ਵਿੱਚ ਕਿਰਾਇਆ 2-2000 ਰੁਪਈਆ, ਉਹ ਇਹਦੀ ਸਮਾਈ 25-2500। ਪੂਰਨ ਚੰਦ ਤੋਂ ਲੈ ਜਾਓ 850। ਭਾਜੀ ਹੈਰਾਨ ਕੀਤਾ ਪਿਆ ਤੁਸੀਂ।
ਭਾਜੀ ਮੈਂ ਕਿਹਾ ਹਾਲੇ ਤੇ ਪੂਰੇ ਪੰਜਾਬ ਨੂੰ ਹੈਰਾਨ ਕਰਨਾ ਬਾਕੀ ਆ, ਹਾਲੇ ਲੋਕਾਂ ਨੂੰ ਪਤਾ ਕਿੱਥੇ ਚੱਲਿਆ ਕਿ ਪੂਰਨ ਚੰਦ ਨੇ ਡਰੈਸਾਂ ਰੱਖ ਲਈਆਂ। ਇਹ ਵੀਡੀਓ ਪਾਉਣ ਦਾ ਮਕਸਦ ਇਹੀ ਹੈ ਕਿ ਇੱਕ ਵਾਰੀ ਦੇਖ ਲਓ, ਜੇ ਤੁਹਾਡੇ ਘਰ ਫੰਕਸ਼ਨ ਆ ਰਿਹਾ, ਡਰੈਸਾਂ ਲੈਣੀਆਂ, ਕਿਤੇ ਪੈਸੇ ਲਾਉਣ ਦੀ ਲੋੜ ਨਹੀਂ। 5-5 ਹਜ਼ਾਰ ਦੀ ਡਰੈਸ ਆਪਾਂ ਦੇ ਰਹੇ ਹਾਂ 850 ਚ, 950 ਚ। ਆਹ ਦੇਖੋ ਜੀ, ਚੱਕੋ 1075 ਰੁਪਏ ਦੀ ਡਰੈਸ, ਬਹੁਤ ਸ਼ਾਨਦਾਰ ਫਰੰਟ ਬੈਕ ਕੱਢਿਆ ਭਾਜੀ, 1075 ਦੀ ਡਰੈਸ। ਆਹ ਲੋ ਜੀ, 950 ਰੁਪਏ ਦੀ ਡਰੈਸ।
ਆਹ ਦੇਖੋ, ਰੰਗ ਦੇਖੋ ਤੁਸੀਂ ਜਿੰਨੇ ਮਰਜ਼ੀ ਲੈ ਜਾਓ, ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, ਸਾਡੇ ਕੋਲ 850 ਤੋਂ ਸ਼ੁਰੂ, ਤੁਸੀਂ 1000, 11, 1200, 1400, 1500 ਚ ਵੀ ਉਹ ਦੇਣੀਆਂ ਜਿਹੜੀਆਂ 5-5 ਹਜ਼ਾਰ ਦੀਆਂ ਬਾਜ਼ਾਰਾਂ 'ਚ ਮਿਲਦੀਆਂ। ਉਹ ਲੋਕੋ
ਭਾਜੀ ਬਹੁਤ। ਆਹ ਦੇਖੋ ਜੀ, ਗਾਊਨ ਆ ਗਏ ਫੈਂਸੀ। ਆਹ ਦੇਖੋ, ਆ ਮੇਰੇ ਹੱਥ 'ਚ ਗਾਊਨ ਫੜਿਆ ਭਾਜੀ, 750 ਰੁਪਏ ਦਾ ਰੇਟ ਉੱਪਰ ਲਿਖਿਆ ਭਾਜੀ, 750 ਦਾ ਗਾਊਨ ਆ।
ਸੱਤ ਓ ਓ ਓ ਕਮਾਲ ਕੀਤੀ ਵੀ।
ਦੇਖੋ ਜੀ, ਮੈਂ ਤਾਂ ਏਦਾਂ ਹੈਂਗਰ ਤੋਂ ਚੱਕ ਕੇ ਦਿਖਾਤਾ, ਪਿੱਛੇ ਰੇਟ ਲਿਖਿਆ ਹੈ ਜੀ 750। 750 ਚ ਏਦਾਂ ਦੇ ਫੈਂਸੀ ਗਾਊਨ ਦੇ ਦੇਣੇ ਆ। ਆਹ ਦੇਖੋ ਜੀ, ਏਦਾਂ ਦੀ ਪਾਰਟੀ ਵੇਅਰ ਡਰੈਸਾਂ 1000 1000 12 1200 ਤੁਹਾਨੂੰ ਦੇਣੀਆਂ, ਜਿਹੜੀਆਂ ਬਾਜ਼ਾਰ 'ਚ ਵਿਕਦੀਆਂ ਪਈਆਂ 5-5 ਹਜ਼ਾਰ ਦੀਆਂ। ਹੁਣ ਆ ਗਏ ਸ਼ਰਾਰੇ ਤੇ ਗਰਾਰੇ ਦੀ ਵਾਰੀ ਭਾਜੀ।
ਹੁਣ ਲੁੱਟਾਂ ਕਰਾਉਣੀਆਂ ਬੰਦ ਕਰ ਦਿਓ, ਮੈਂ ਤੁਹਾਨੂੰ ਦੱਸਾਂ।
ਆਹ ਲੋ, ਆਹ ਦੇਖੋ ਭਾਜੀ, ਸ਼ਰਾਰੇ ਗਰਾਰੇ 5-5 ਹਜ਼ਾਰ ਦਾ ਸ਼ਰਾਰਾ ਗਰਾਰਾ ਆਪਾਂ 12-1300 ਤੋਂ ਸ਼ੁਰੂ ਕਰਦੇ ਨੇ ਭਾਜੀ।
ਆ ਜਾਓ, ਆਹ ਦੇਖੋ ਸ਼ਰਾਰੇ ਗਰਾਰੇ।
5-5 ਹਜ਼ਾਰ ਦਾ ਸ਼ਰਾਰਾ ਗਰਾਰਾ ਆ ਚੈੱਕ ਕਰ ਲਓ ਜੀ, ਰੰਗ ਦੇ ਰੰਗ ਡਿਜ਼ਾਈਨ ਵੰਨ ਸਵੰਨੇ, ਹਰ ਤਰ੍ਹਾਂ ਦੇ ਰੰਗ। ਆ ਲਓ ਜੀ, ਲੌਂਗ ਆਲੀਆ ਕੱਟ ਆ ਗਈ ਹੈ ਜੀ, ਬਾਲੀਵੁੱਡ ਡਰੈਸ ਆ ਗਈਆਂ ਆਲੀਆ ਕੱਟ।
ਉਹ ਕਰੀਨਾ ਕਪੂਰ ਵੀ ਆ ਗਏ, ਕਰੀਨਾ ਕਪੂਰ।
ਆ ਲਓ ਜੀ, 12 12 13 1300 ਚ ਫੈਂਸੀ ਡਰੈਸਾਂ ਲਓ ਭਾਜੀ ਜਿੰਨੀਆਂ ਮਰਜ਼ੀ।
ਆਹ ਦੇਖੋ ਆ,
ਬਾਜ਼ਾਰ 5-5 ਹਜ਼ਾਰ ਮੰਗਦੇ ਭਾਜੀ, 5-5 ਹਜ਼ਾਰ ਲੁੱਟੀ ਜਾਂਦੇ ਲੋਕੀ।
ਪਰ 5-5 ਹਜ਼ਾਰ ਇੱਥੇ ਨਹੀਂ ਲੈਣਾ, ਇੱਥੇ 1200, 1300, 1400, 1500।
ਦੇਖੋ 5-5 ਹਜ਼ਾਰ। ਆ ਦੇਖੋ
ਚੱਕੋ ਚੀਜ਼ਾਂ, ਇੱਥੇ ਇੱਕ ਨਹੀਂ ਦੋ ਨਹੀਂ, ਜਿੰਨੀਆਂ ਮਰਜ਼ੀ ਵੈਰਾਈਟੀਆਂ ਲੈ ਜਾਓ। ਆ ਜਾਓ ਹੁਣ। ਓਏ 25 25 25 ਹਜ਼ਾਰ ਰੁਪਈਆ ਲਾਈ ਜਾਂਦੇ ਯਾਰ ਤੁਸੀਂ, ਦੇਖੋ ਲੁੱਟ ਕਰੀ ਜਾਂਦੇ ਦੁਕਾਨਦਾਰ ਤੁਹਾਡੀ। ਇੱਥੇ 25 25 ਹਜ਼ਾਰ ਵਾਲੇ ਲਹਿੰਗੇ ਕਰਤੇ 4 4 5 5 6 6 ਹਜ਼ਾਰ ਦੇ ਵਿੱਚ।
ਬਿਲਕੁਲ ਭਾਜੀ, ਆ ਤੁਹਾਡੇ ਹੱਥ 'ਚ ਮਹਾਰਾਣੀ ਲਹਿੰਗਾ ਫੜਿਆ ਭਾਜੀ। ਇਹ ਬ੍ਰਾਈਡਲ ਕੁੜੀ ਜਦੋਂ ਦੁਕਾਨਦਾਰ ਤੇ ਲੈਣ ਜਾਂਦੇ ਆ ਨਾ, ਦੁਕਾਨਦਾਰ ਕੀ ਕਹਿੰਦਾ? 25,000 ਰੁਪਈਆ।
ਹਾਂਜੀ,
ਜੇ ਕਿਰਾਏ ਤੇ ਲੈਣਾ ਤੇ 10,000 ਰੁਪਇਆ ਕਿਰਾਇਆ ਭਾਜੀ, ਇੱਕ ਦਿਨ ਦਾ 10,000, ਮੁੱਲ ਲੈਣਾ 25,000। ਆ ਚੱਕੋ ਸਾਰੇ 5-5000, 4500, 55 5500 ਜਿੱਦਾਂ ਦੇ ਲਹਿੰਗੇ ਚੱਕ ਲਓ ਜੀ, ਹੈਵੀ ਜਿੰਨੇ ਮਰਜ਼ੀ ਚੱਕੋ ਜੀ।
ਆ ਦੇਖੋ ਜੀ, 4500 ਨਹੀਂ, ਆ 4000 ਰੇਟ ਲਿਖ ਕੇ ਲਾਤਾ, ਰੇਟ ਲਿਖ ਕੇ 4-4 ਹਜ਼ਾਰ ਰੁਪਏ ਦੇ ਵਿੱਚ, 35 3500 ਦੇ ਵਿੱਚ। ਆਹ ਦੇਖੋ ਇੱਕ ਹੋਰ ਉੱਪਰਲਾ ਮਾਡਲ,
ਆਹ ਦੇਖੋ ਜੀ, ਰੇਟ ਉੱਪਰ ਲਿਖਿਆ ਭਾਜੀ। ਆ ਲੋ ਜੀ, ਆ 4900 ਰੁਪਏ ਦਾ ਲਹਿੰਗਾ, ਬਾਜ਼ਾਰ 25,000 ਦਾ, ਪੂਰਨ ਚੰਦ 4900 ਰੁਪਏ ਦਾ। 10,000 ਰੁਪਏ ਕਿਰਾਇਆ ਦੇਣ ਨਾਲੋਂ ਚੰਗਾ 4900 ਰੁਪਏ ਦਾ, 5000 ਵੀ 100 ਰੁਪਏ ਘੱਟ। ਮੁੱਲ ਲੈ ਜਾਓ ਜੀ, ਮੁੱਲ ਲੈ ਜਾਓ, ਲੈ ਜਾਓ ਮੁੱਲ।
ਇਹ ਤੁਹਾਡਾ। ਹੁਣ ਤੁਸੀਂ ਕਿਸੇ ਦੇ ਪਾਏ ਹੋਏ ਲਹਿੰਗੇ ਨਹੀਂ ਪਾਉਣੇ, ਕਿਸੇ ਦੀਆਂ ਪਾਈਆਂ ਹੋਈਆਂ ਡਰੈਸਾਂ ਨਹੀਂ ਪਾਉਣੀਆਂ। ਤੁਹਾਡਾ ਆਪਣਾ ਕੱਪੜਾ, ਤੁਹਾਡੇ ਆਪਣੇ ਪੈਸੇ, ਬਾਜ਼ਾਰ ਨਾਲੋਂ ਸਸਤਾ। ਛੇਤੀ ਛੇਤੀ ਪੂਰਨ ਚੰਦ ਕੰਪਨੀ ਤੇ ਆ ਜਾਓ। ਭਾਜੀ ਸੂਟ ਦਿਖਾਓ ਮਹਿੰਗੇ ਮਹਿੰਗੇ ਜਿਹੜੇ ਆ।
ਲੋ ਭਾਜੀ, ਥੱਲੇ ਰਸ਼ ਸੀ, ਹੁਣ ਥੋੜਾ ਹਲਕਾ ਹੋ ਗਿਆ ਹੋਊਗਾ। ਚਲੋ ਥੱਲੇ ਚੱਲਦੇ ਜੀ। ਬ੍ਰਾਈਡਲ ਸੂਟਾਂ ਦੀ ਵੀ ਸੇਲ ਲੱਗੀ ਹੈ ਜੀ। 5-5000 ਵਾਲੇ ਸੂਟ 15-1500, 12-1200 ਚ 31 ਦਸੰਬਰ ਤੱਕ ਦੀ ਹੱਲਾ ਬੋਲ ਸੇਲ।
ਲਓ ਜੀ, ਸਭ ਤੋਂ ਪਹਿਲਾਂ ਧਮਾਕਾ ਤੁਹਾਨੂੰ ਕਰਾਂਗੇ ਲਗਜ਼ਰੀ ਸੂਟਾਂ ਦੇ ਵਿੱਚ। ਕਿੰਨੇ ਦਾ ਸੂਟ ਆ? 8500 ਦਾ। ਕੋਈ ਦੁਕਾਨਦਾਰ ਕਹਿੰਦਾ 7500 ਦਾ, ਕੋਈ ਕਹਿੰਦਾ 6500 ਦਾ। ਲੈ ਜਾਓ, ਕੋਈ 2100, 2200, 23 2300 ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੀ ਆ ਇਦਾਂ ਦੀ ਚੀਜ਼ਾਂ।
ਆ ਦੇਖੋ ਜੀ, ਬ੍ਰਾਈਡਲ ਸੂਟ ਆ ਗਏ ਜੀ, ਦਾਜਬਰੀ ਵਾਲੇ ਸੂਟ। 15,000 ਦਾ ਸੂਟ ਹੈ ਮਾਰਕੀਟ ਦੇ ਵਿੱਚ, 15,000 ਦਾ ਬਨਾਰਸੀ ਸੂਟ ਹੈ ਜੀ, ਬਨਾਰਸ ਤੋਂ ਸੂਟ ਬਣ ਗਿਆ ਹੈ ਜੀ। ਇਹ 15,000 ਦਾ ਬਾਜ਼ਾਰ 'ਚ ਵਿਕਦਾ, ਅਸੀਂ 15,000 ਦੇ ਤਿੰਨ ਦੇ ਦੇਣੇ ਆ ਜੀ, ਇੰਨਾ ਸਾਡਾ ਰੇਟ ਘੱਟ ਹੈ। ਆ ਚੱਕੋ ਜੀ, ਆ ਲੋ ਜੀ, ਵੈਲਵਟ ਦਾ ਫੁੱਲ ਜਾਲ, 7500 ਰੁਪਏ ਦਾ ਸੂਟ ਸਿਰਫ 1850 ਰੁਪਏ ਦੇ ਵਿੱਚ ਜੀ। ਫੋਰ ਸਾਈਡ ਦੁਪੱਟਾ ਵੀ ਨਾਲ ਚੈੱਕ ਕਰ ਲਓ ਜੀ, 1850 ਚ ਆ ਫੋਰ ਸਾਈਡ ਦੁਪੱਟਾ ਆ ਗਿਆ ਜੀ, ਹੈਵੀ ਪਾਰਟੀ ਵੇਅਰ ਸੂਟ, 7500 ਸੂਟ 1800 ਰੁਪਏ ਦੇ ਵਿੱਚ ਜੀ।
ਦੇਖੋ ਜੀ, ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ ਦੇਖ ਰਹੇ ਆ, ਦੇਖ ਲਓ ਹੁਣ ਜਿਹੜੇ ਵੱਡੇ ਵੱਡੇ ਪਰਸ ਬਾਹਾਂ 'ਚ ਪਾ ਕੇ ਆਉਂਦੇ ਉਹ ਦੁਕਾਨਦਾਰ ਲੁੱਟ ਲੈਂਦੇ ਆ। ਇੱਥੇ ਆ ਜਾਓ, ਜੋ ਰੇਟ ਕਿਹਾ ਉਹੀ ਦੇਣਾ ਤੁਹਾਨੂੰ। ਆਹ ਵੀ ਚੀਜ਼ਾਂ ਚੈੱਕ ਕਰੋ ਭਾਜੀ, ਇਹਦਾ ਤਾਂ 12,000 ਮੰਗ ਲੈਂਦਾ ਕੋਈ, 13,000 ਮੰਗ ਲੈਂਦਾ, ਇਹ ਤਾਂ ਬਸ ਲੱਗਾ ਹੀ ਦਾ ਹੈ ਇਹਦਾ।
ਭਾਜੀ ਆਪਾਂ 13,000 ਚ ਤਿੰਨ ਦੇ ਦੇਣੇ ਆ, ਫਿਰ ਵੀ ਪੈਸੇ ਵਾਪਸ ਮੋੜਾਂਗੇ, ਸਿਰਫ 3575 ਰੁਪਏ ਦਾ ਸੂਟ।
ਆਹ ਚੱਕੋ, ਬਲੈਕ ਸੂਟ ਚੈੱਕ ਕਰੋ, ਆਹ ਦੇਖੋ।
ਆ ਲੋ ਜੀ, 6500 ਰੁਪਏ ਦਾ ਸੂਟ ਬਾਜ਼ਾਰ 'ਚ ਸੇਲ ਹੋ ਰਿਹਾ ਜੀ, ਚੱਕੋ ਜੀ 1950 ਰੁਪਏ ਦਾ।
ਲਓ ਰੇਟ ਕੱਲੇ ਕੱਲੇ ਲਿਖ ਕੇ ਲਾ ਤੇ ਆਹ ਵੀ ਦੇਖੋ ਭਾਰੇ ਭਾਰੇ ਸੂਟਾਂ ਦਾ।
ਆ ਲੋ ਜੀ, ਰਾਜਸਥਾਨੀ ਸੂਟ ਆ ਗਿਆ ਜੀ, ਰਾਜਸਥਾਨੀ ਮੈਂ ਕਹਿੰਦਾ ਡਿਜ਼ਾਈਨ ਅੱਜ ਟਾਈਮ ਧੂਮਾ ਪਾਈਆਂ ਜੀ ਫੇਸਬੁੱਕ ਇੰਸਟਾਗ੍ਰਾਮ ਤੇ, 10-10 ਹਜ਼ਾਰ ਰੁਪਏ ਦਾ ਵਿਕ ਰਿਹਾ ਜੀ। ਆਪਾਂ ਕਿੰਨੇ ਦਾ ਦੇਣਾ ਜੀ? 3150 ਰੁਪਏ ਦਾ।
ਲਓ ਆਹ ਵੀ ਚੈੱਕ ਕਰੋ, ਬੁਟੀਕਾਂ ਵਾਲੇ, ਪਾਰਟੀਆਂ ਵਾਲੇ, designer ਪੀਸ।
ਬੁਟੀਕ ਵਾਲੇ ਆਹ ਦੇਖੋ ਜੀ ਭਾਜੀ, ਆਹ ਸੂਟ ਬਾਜ਼ਾਰ 'ਚ ਘੱਟ ਤੋਂ ਘੱਟ 4500 ਦਾ ਵਿਕ ਰਿਹਾ। ਆਹ ਦੁਪੱਟਾ ਨਾਲ ਆ ਗਿਆ ਗੋਟਾ ਪੱਟੀ ਦਾ। ਲੋ ਜੀ, 1500 ਰੁਪਏ ਦਾ ਸੂਟ ਚੱਕੋ ਜੀ। 31 ਦਸੰਬਰ ਤੱਕ ਦੀ ਬ੍ਰਾਈਡਲ ਸੇਲ ਵੀ ਵਿੱਚ ਹੀ ਲੱਗੀ ਹੈ ਜੀ। ਲੈਣ ਦੇਣ ਨੂੰ ਲੈਣਾ ਹੈ, ਬ੍ਰਾਈਡਲ ਸੂਟ ਲੈਣੇ ਆ, ਦਾਜਬਰੀ ਵਾਲੇ ਸੂਟ ਲੈਣੇ ਆ, ਜਾਂ ਫਿਰ ਤੁਸੀਂ ਨਵਾਂ ਕੰਮ ਕਰਨਾ ਹੈ, ਤੁਹਾਡੇ ਵਾਸਤੇ ਬਹੁਤ ਵਧੀਆ ਮੌਕਾ ਹੈ। 31 ਦਸੰਬਰ ਤੋਂ ਪਹਿਲੇ ਪਹਿਲੇ ਇੱਥੇ ਆ ਜਾਓ। 15,000 ਰੁਪਈਆ ਲੈ ਕੇ ਆਣਾ, 16,000 ਰੁਪਇਆ ਨਹੀਂ ਲਿਆਣਾ, ਸਿਰਫ 15,000 ਲੈ ਕੇ ਆ ਜਾਓ। 15,000 ਨਾਲ ਤੁਸੀਂ 2000 ਰੁਪਏ ਰੋਜ਼ ਦਾ ਕਮਾਉਣ ਵਾਲੇ ਬਣੋਗੇ, ਇਸ ਚੀਜ਼ ਦੀ ਗਾਰੰਟੀ ਹੈ। ਹਜ਼ਾਰਾਂ ਭੈਣ ਭਰਾ ਸਾਡੇ ਨਾਲ ਜੁੜ ਕੇ ਇਸ ਟਾਈਮ 50-50 ਹਜ਼ਾਰ, ਲੱਖ ਲੱਖ ਰੁਪਏ ਕਮਾ ਰਹੇ ਆ। ਜੇ ਤੁਸੀਂ ਚਾਹੁੰਦੇ ਹੋ ਆਪਦੇ ਬੱਚਿਆਂ ਨੂੰ ਵਧੀਆ ਸਕੂਲਾਂ 'ਚ ਪਾਣਾ, ਜੇ ਚਾਹੁੰਦੇ ਹੋ ਆਪਣੀ ਐਕਟਿਵਾ ਲੈਣੀ ਜਿਹੜੀ 4 ਸਾਲ ਹੋ ਗਏ ਲਿੱਤੀ ਨਹੀਂ ਗਈ ਤੁਹਾਡੇ ਕੋਲ, ਸੋਚ ਸੋਚ ਕੇ 4 ਸਾਲ ਲਗਾਤੇ ਆ, ਐਕਟਿਵਾ 2 ਮਹੀਨਿਆਂ ਚ ਆ ਜਾਊਗੀ। ਸਿਰਫ ਆਪਣਾ ਕੰਮ ਕਰ ਲਓ, ਐਕਟਿਵਾ ਦੀ ਕਿਸ਼ਤ ਤਾਂ ਪਹਿਲੇ ਹੀ ਦਿਨ ਨਿਕਲ ਜਾਣੀ ਹੈ। ਸਿਰਫ 15,000 ਰੁਪਇਆ ਲੈ ਕੇ ਆ ਜਾਓ ਆਪਣਾ ਕੰਮ ਸ਼ੁਰੂ ਕਰਨ ਵਾਸਤੇ।
ਉਹ ਐਕਟਿਵਾ ਤਾਂ ਲੈ ਦਿਆਂਗੇ, ਸੋਨੇ ਦੀਆਂ ਮੁੰਦੀਆਂ ਚੈਨੀਆਂ ਵੀ ਲੈ ਦਿਆਂਗੇ। ਆਹ ਟ੍ਰੇਲਰ ਦਿਖਾਇਆ ਤੁਹਾਨੂੰ, ਆ ਜਾਓ ਫਿਲਮ ਤੁਹਾਨੂੰ ਇੱਥੇ ਆਉਣ ਨੂੰ ਦਿਖਾਵਾਂਗੇ। ਰੇਟ ਬਹੁਤ ਘੱਟ ਆ, ਕੱਪੜਾ ਵਧੀਆ, ਚੈਲੰਜ ਪੂਰਾ, ਪੂਰੇ ਪੰਜਾਬ 'ਚ ਇੰਨਾ ਸਸਤਾ ਸਟੋਰ ਨਹੀਂ ਮਿਲਣਾ, ਸਿੱਧੀ ਜਿਹੀ ਗੱਲ। ਆ ਜਾਓ ਤੁਸੀਂ ਇੱਥੇ ਪੂਰਨ ਚੰਦ ਕੰਪਨੀ, ਫੀਲਡਗੰਜ ਰੋਡ, ਲੁਧਿਆਣਾ ਸ਼ਹਿਰ। ਨੰਬਰ ਦਿੱਤੇ ਆ, ਤੁਸੀਂ ਫੋਨ ਕਰ ਸਕਦੇ ਜੇ ਕੋਈ ਗੱਲ ਕਰਨੀ ਹੋਈ ਤਾਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Ludhiana.